ਉੱਪਰ ਦੀ ਐਵੇਂ ਬ੍ਰਿਜ ਜਿਹਾ ਬਣੂਗਾ, ਉਹ ਲੋਹੇ ਜਿਹੇ ਦਾ ਪੁਲ ਜਿਹਾ। Hello everyone, this is Ajaandeep and welcome to my new vlog. ਦੋਸਤੋ, ਉਮੀਦ ਕਰਦਾ ਮਸਤ ਹੋਵੋਗੇ। ਸ਼ਾਹ ਜੀ, ਆਪਣਾ ਵਲੌਗ tapa mandi ਸ਼ਹਿਰ ਦੇ ਵਿੱਚੋਂ ਫਿਰ ਸ਼ੁਰੂ ਹੋ ਚੁੱਕਿਆ ਤੇ ਅੱਜ ਬਾਈ ਜੀ 17 ਜਨਵਰੀ ਆ ਤੇ ਅੱਜ ਆਪਣੇ ਫੇਰ ਆੜੀ ਹੁਣੀ ਆਏ ਹੋਏ ਨੇ, ਸ਼ੰਬਰ ਵਰਗੇ, ਆਸ਼ੂ ਵਰਗੇ, ਤੇ ਬੁਲਾ ਰਹੇ ਨੇ। ਆਪਾਂ ਚੱਲਦੇ ਆਂ ਉਹਨਾਂ ਦੇ ਕੋਲ ਤੇ ਇਸ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਚਨਾ ਸੂਪ ਪੀ ਕੇ, ਥੋੜਾ ਜਿਹਾ ਗਲ ਬਣਾ ਕੇ ਤੇ ਫਿਰ ਉਹਨਾਂ ਨੂੰ ਮਿਲਦੇ ਆਂ। ਉਦੋਂ ਤੱਕ ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਅੱਜ ਦੀ ਗੱਲਬਾਤ ਸਾਰੀ ਦਿਖਾਵਾਂਗੇ। ਜੇ ਤਾਂ ਕੋਈ ਟੋਪੀ ਸ਼ੋਪੀ ਲੈਣੀ ਆ ਤਾਂ ਆਹ ਬਾਈ ਤੋਂ ਲੈ ਸਕਦੇ ਹੋ। ਦੇਖ ਲਓ, ਇੱਥੇ ਟੋਪੀ ਵੀ ਰੇਹੜੀ ਤੇ ਵਿਕ ਰਹੀ ਹੈ ਫਿਲਹਾਲ। ਤੁਹਾਡੇ ਵਾਸਤੇ ਸੁਖਾਲਾ ਕੰਮ ਆ ਸਭ ਦੇ ਵਾਸਤੇ। ਤੇ ਇੱਧਰ ਬਾਈ ਆਪਣੇ ਆ ਗਏ ਕਹਿੰਦੇ ਬਾਲਾ ਜੀ ਸੂਪ ਕਾਰਨਰ, ਇੱਧਰ ਆ ਗਏ ਜੀ ਚਨਾ ਵਾਲੇ। ਤੇ ਹੁਣ ਆਪਾਂ ਜਿਹੜਾ ਅੱਜ ਵਾਲਾ ਟਾਸਕ ਫਿਰ ਕੰਪਲੀਟ ਕਰੀਏ ਚਨਾ ਸੂਪ ਵਾਲਾ, ਫਿਰ ਮਿਲਦੇ ਆ ਅੱਗੇ। ਇਹ ਸ਼ਾਹ ਜੀ ਅੱਜ ਦਾ ਦੇਖੋ ਰੇਲਵੇ ਦਾ ਜਿਹੜਾ ਮਾਹੌਲ ਆ, ਉਹ ਕੁਛ ਇਸ ਤਰ੍ਹਾਂ ਦਾ ਅੱਜ ਸਟੇਸ਼ਨ ਦਾ। ਅੱਛਾ, ਇੱਧਰ ਵੱਟੇ ਵੀ ਪੈ ਚੁੱਕੇ ਆ ਸ਼ਾਹ ਜੀ, ਤੇ ਇਹਦੇ ਵਾਂਗ ਇੱਧਰ ਵੀ ਕਹਿੰਦੇ ਲੀਹ ਜਲਦੀ ਤਿਆਰ ਹੋਊਗੀ ਪੂਰੀ ਲਾਈਨ। ਤੇ ਇੱਧਰ ਕਹਿੰਦੇ ਜੇਸੀਬੀ ਖੜ ਚੁੱਕੀ ਆ, ਕੋਈ ਇਹਨਾਂ ਦਾ ਕੰਮ ਕਾਰ ਸੈਟਿੰਗ ਕਰ ਰਹੇ ਆ ਕੋਈ। ਹੁਣ ਆਪਾਂ ਚੱਲਦੇ ਆ ਆਪਣੇ ਆੜੀਆਂ ਕੋਲੇ, ਸ਼ੰਬਰ ਹੁਣਾਂ ਕੋਲੇ। ਤੇ ਬਾਈ ਜੀ ਅੱਜ ਵਾਲਾ ਵਿਊ ਕਹਿੰਦੇ ਬਹੁਤ ਘੈਂਟ ਆ ਰਿਹਾ ਫੋਨ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਐਂ ਜੇ ਕਰਕੇ ਤਾਂ ਹੋਰ ਵੀ ਸੋਹਣਾ ਹੁੰਦਾ ਇਹ, ਐਂ ਜੇ ਕਰਕੇ ਹਨਾ, ਕਿਆ ਬਾਤ ਆ। ਕਿ ਮਤਲਬ ਮੈਂ ਤੁਹਾਨੂੰ ਜਿੰਨਾ ਵੀ ਚੇਂਜ ਹੋਈ ਜਾਊਗਾ ਨਾ, ਮੈਂ ਤੁਹਾਨੂੰ ਸਾਰਾ ਵਲੌਗ ਦੇ ਵਿੱਚ ਦਿਖਾਊਂਗਾ ਕੀ ਕੀ ਇੱਥੇ ਪੁਰਾਣਾ ਢਾਹ ਰਹੇ ਨੇ ਤੇ ਕੀ ਕੀ ਨਵਾਂ ਇੱਥੇ ਬਣਾ ਰਹੇ। ਜਿਹੜੀ ਚੀਜ਼ ਜਿਹੜੀ ਆਪਾਂ ਪਟੜੀ ਤੇ ਤੁਰੇ ਜਾਂਦੇ, ਇਹ ਵੀ ਇਹਨਾਂ ਨੇ ਸਾਰੀ ਚੱਕ ਦੇਣੀ ਆ ਬਾਈ। ਇੱਥੇ ਤਾਂ ਸਾਰੀ ਲਾਈਨ ਬਣੂਗੀ, ਇੱਥੋਂ ਕੰਮ ਸ਼ੁਰੂ ਹੋਊਗਾ। ਜਿਵੇਂ ਹੁਣ ਇੱਥੇ ਤੁਰੇ ਜਾਂਦੇ, ਫਿਰ ਇੱਧਰ ਤੁਰਿਆ ਕਰਾਂਗੇ। ਤੇ ਸੂਰਜ ਦੇਵਤਾ ਜੀ ਹਜੇ ਦਿਖਾਈ ਦੇ ਰਹੇ ਨੇ ਆਪਾਂ ਨੂੰ। ਸਵੇਰੇ ਬਹੁਤ ਜ਼ਿਆਦਾ ਧੁੰਦ ਸੀਗੀ ਤੇ ਉਸ ਤੋਂ ਬਾਅਦ ਤਾਂ ਧੁੱਪ ਨਿਕਲੀ ਆ ਵਧੀਆ ਕਰਾਰੀ, ਤੇ ਧੁੱਪ ਦਾ ਆਨੰਦ ਲੈ ਕੇ ਹੁਣ ਆਪਾਂ ਇੱਧਰ ਨੂੰ ਆ ਰਹੇ ਹਾਂ। ਤੇ ਸ਼ਾਹ ਜੀ ਆਪਾਂ ਤੁਹਾਨੂੰ ਸਮਾਂ ਵੀ ਦੱਸ ਦਿੰਦੇ ਆ, 4:25 ਹੋ ਚੁੱਕੇ ਨੇ। 4:25 ਤੇ ਆਪਾਂ ਚਾਲੇ ਪਾਤੇ ਨੇ ਵਲੌਗ ਬਣਾਉਣ ਦੇ ਵਾਸਤੇ। ਤੇ ਉਦੋਂ ਤੱਕ ਦੇਖਦੇ ਰਹੋ, ਜਿੰਨਾ ਵੀ ਚੇਂਜ ਆਊਗਾ ਉਹ ਤੁਹਾਨੂੰ ਮੈਂ ਦੱਸਿਆ ਕਿ ਆਪਾਂ ਵਲੌਗ ਦੇ ਵਿੱਚ ਦਿਖਾਉਂਦੇ ਰਹਾਂਗੇ ਕੀ ਪੁਰਾਣਾ ਢਾਹ ਰਹੇ ਨੇ ਤੇ ਨਵਾਂ ਕੀ ਬਣਾ ਰਹੇ ਨੇ। ਤੁਸੀਂ ਮੇਰੇ ਵਲੌਗ ਦੇ ਜ਼ਰੀਏ ਵੀ ਦੇਖਦੇ ਰਹੋਗੇ, ਕਿਉਂਕਿ ਆਪਾਂ ਤਪੇ ਹੁੰਦੇ, ਇਸ ਕਰਕੇ ਜ਼ਿਆਦਾ ਵਲੌਗ ਆਪਣੇ ਤਪੇ ਦੇ ਹੀ ਹੁੰਦੇ ਨੇ। ਸ਼ਾਹ ਜੀ, ਆਹ ਪਟੜੀ ਇਸ ਤਰ੍ਹਾਂ ਬਣਾਈ ਜਾ ਰਹੀ ਹੈ ਬਾਈ ਜੀ ਬੰਦਿਆਂ ਵੱਲੋਂ। ਸ਼ਾਹ ਜੀ ਆਪਾਂ ਇਹ ਤਾਂ ਇੱਧਰ ਸ਼ੰਬਰ ਹੁਣਾਂ ਕੋਲ ਸੀਗੇ ਤੇ ਉਹ ਇੱਥੇ ਆਏ ਸੀ ਵੈਸੇ ਸਟੇਸ਼ਨ ਤੇ, ਤੇ ਹੁਣ ਉਹ ਇੱਥੋਂ ਵੈਸੇ ਜਾ ਚੁੱਕੇ ਨੇ। ਖੈਰ ਕੋਈ ਗੱਲ ਨਹੀਂ, ਤੇ ਵਲੌਗ ਨਾਲ ਬਣੇ ਰਹੋ ਤੇ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਇੱਥੋਂ ਦੀਆਂ ਦਿਖਾਈਆਂ ਜਾਣਗੀਆਂ ਅੱਜ ਤਪੇ ਦੀਆਂ, ਤੇ ਦਿਖਾਉਣੇ ਆ ਤੁਹਾਨੂੰ ਅਗਲੇ ਰੰਗ ਢੰਗ। ਆਹ ਸ਼ਾਹ ਜੀ ਦੇਖੋ, ਜਿਹੜੇ ਆਹ ਆ ਚੁੱਕੇ ਹੈਗੇ, ਇਹ ਆਹ ਚੀਜ਼ ਹੈ ਜਿਹੜੀ ਸਾਰੀ, ਇਹ ਦੇਖ ਕੇ ਇਦਾਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਭਾਈ ਸਾਹਿਬ ਜੀ ਇੱਥੇ ਨਾ ਹੁਣ ਉੱਪਰ ਦੀ ਐਵੇਂ ਬ੍ਰਿਜ ਜਿਹਾ ਬਣੂਗਾ, ਉਹ ਲੋਹੇ ਜਿਹੇ ਦਾ ਪੁਲ ਜਿਹਾ, ਉਹ ਬਣਾਇਆ ਜਾਊਗਾ ਕਹਿੰਦੇ ਮੇਰੇ ਹਿਸਾਬ ਨਾਲ, ਕਿਉਂਕਿ ਆਹ ਦੇਖ ਕੇ ਇਦਾਂ ਹੀ ਲੱਗ ਰਿਹਾ ਸਾਡੇ ਇਹਨਾਂ ਦੇ ਸਾਰੇ ਆਹ ਇਹਨਾਂ ਦੇ ਲੋਹੇ ਦੇ ਫੱਟੇ ਜਿਹੇ ਦੇਖ ਕੇ ਐਵੇਂ ਹੀ ਲੱਗਦਾ ਵੀ ਇੱਥੇ ਹੁਣ ਇਹ ਉੱਤੋਂ ਦੀ ਪੁਲ ਬਣਾਊਗਾ, ਕਿਉਂਕਿ ਇਹਨਾਂ ਨੂੰ ਇਹ ਤੋਂ ਬਾਅਦ ਜੇ ਮੰਨ ਲਾ ਇੱਥੇ ਮਾਲ ਗੱਡੀ ਖੜ ਜਾਂਦੀ, ਇਹਨਾਂ ਨੂੰ ਥੱਲੇ ਦੀ ਲੰਘਣਾ ਪੈਂਦਾ ਵਿਚਾਰਿਆਂ ਨੂੰ। ਆਹ ਇੱਧਰ ਜਿੰਨੇ ਵੀ ਘਰ ਹੈਗੇ, ਕਿਉਂਕਿ ਇੱਧਰ ਧੁਰ ਤੱਕ ਇੱਧਰ ਮਾਰਕੀਟ ਸਾਰੀ ਇੱਧਰ ਰਹਿ ਗਈ ਨਾ, ਤੇ ਇੱਧਰੋਂ ਫਿਰ ਨਹੀਂ ਇਹਨਾਂ ਨੂੰ ਹੋ ਉੱਪਰ ਦੀ ਆਉਣਾ ਪੈਂਦਾ ਗਾ, ਉੱਧਰ ਹੈਗੀ ਸੜਕ, ਤਾਂ ਕਿ ਇਹਨਾਂ ਨੂੰ ਆਸਾਨੀ ਹੋ ਸਕੇ ਲੰਘਣ ਵਾਸਤੇ।
ਜੇ ਇਹ ਲੱਗ ਗਏ ਤਾਂ ਇਹਨਾਂ ਨੂੰ ਬਹੁਤ ਸਾਰਾ ਫਾਇਦਾ ਹੋ ਜਾਊਗਾ, ਆਉਣਾ ਜਾਣਾ ਸੌਖਾ ਹੋ ਜਾਊਗਾ। ਤੇ ਵਿਚਾਰੇ ਟ੍ਰੇਨ ਦੇ ਥੱਲੇ ਦੀ ਲੰਘਦੇ ਹੁੰਦੇ ਸੀ ਤੇ ਉਹ ਤੇਲ ਤੂਲ ਜਿਹਾ ਵੀ ਲੱਗ ਜਾਂਦਾ ਸੀ ਕਾਲਾ ਇਹਨਾਂ ਨੂੰ। ਆਹ ਜਿਹੜੇ ਲੋਹੇ ਦੇ ਗਾਡਰ ਜਿਹੇ ਵਿਛਾਏ ਗਏ ਨੇ, ਇਹਦੇ ਤੇ ਕਹਿੰਦੇ ਬਾਈ ਹੁਣੀ ਪੇਂਟ ਕਰ ਰਹੇ ਨੇ। ਆਹ ਕਾਲੇ ਜਿਹੇ ਗੇਲਣ ਜਿਹੇ ਦੇ ਵਿੱਚੋਂ ਕੱਢ ਕੱਢ ਕੇ ਉਹ ਦੇਖ ਰਹੇ ਵੀ ਇਹ ਬੰਦਾ ਕਰੀ ਕੀ ਜਾਂਦਾ। ਲਓ ਸ਼ਾਹ ਜੀ, ਹੁਣ ਤੁਸੀਂ ਦੇਖੋ ਆਹ ਪੁਰਾਣੀ ਇਮਾਰਤ, ਇਹ ਵੀ ਮੇਰਾ ਖਿਆਲ ਹੁਣ ਇੱਥੋਂ ਜਾਣ ਵਾਲੀ ਆ। ਤੇ ਇਹ ਮਤਲਬ ਜਿਹੜੇ ਆਹ ਸਿਸਟਮ ਜਿਹਾ ਆ ਗਿਆ ਇਹਨਾਂ ਦਾ, ਇਹ ਪਹਿਲਾਂ ਹੀ ਇੰਨੇ ਪਿੱਛੇ ਹਟਵੇਂ ਬਣਾਏ ਸੀ ਮੈਨੂੰ ਲੱਗਦਾ ਇਹਨਾਂ ਨੇ ਸਕੀਮ ਨਾਲ। ਤੇ ਆਹ ਇੰਨੀ ਵੱਡੀ ਟ੍ਰੇਨ ਆ ਗਈ, ਮਾਲ ਗੱਡੀ। ਤੇ ਇਸ ਤੋਂ ਅੱਗੇ ਆ ਗਿਆ ਆਪਣਾ ਬਾਈ ਜੀ ਪਾਰਕ, ਰੇਲਵੇ ਪਾਰਕ। ਤਾਂ ਇਹ ਸ਼ਾਹ ਜੀ ਤੁਸੀਂ ਦੇਖ ਰਹੇ ਹੋ ਰੇਲਵੇ ਪਾਰਕ। ਇਹ ਪਹਿਲਾਂ ਆਪਾਂ ਉਧਰ ਉੱਤੋਂ ਦੀ ਆਏ ਸੀ, ਉਧਰੋਂ ਮਾਹੌਲ ਦਿਖਾਇਆ ਸੀ ਆਪਾਂ ਤੁਹਾਨੂੰ ਪਾਰਕ ਦਾ। ਹੁਣ ਆਪਾਂ ਪਾਰਕ ਦੇ ਵਿੱਚ ਆਏ ਹੋਏ ਆ ਤੇ ਫਿਲਹਾਲ ਇਹਦੀ ਥੋੜੀ ਜਿਹੀ ਕੰਡੀਸ਼ਨ ਇਸ ਕਰਕੇ ਇਦਾਂ ਦੀ ਹੋ ਗਈ ਕਿਉਂਕਿ ਇੱਥੇ ਕੰਮ ਕਾਰ ਜਿਹਾ ਚੱਲ ਰਿਹਾ ਬਾਈ, ਤਾਰਾਂ ਤੂਰਾਂ ਜਿਹੀਆਂ ਪਾਈ ਜਾਂਦੇ ਇੱਥੇ, ਪਾਈਪਾਂ ਪੂਪਾਂ ਜਿਹੀਆਂ, ਇਸ ਕਰਕੇ ਥੋੜਾ ਜਿਹਾ ਇਸ ਤਰ੍ਹਾਂ ਦਾ ਮਾਹੌਲ ਦਿਖਾਈ ਦਿੰਦਾ। ਇੱਧਰ ਆ ਗਏ ਝੂਲੇ ਸ਼ਾਹ ਜੀ, ਉੱਧਰ ਬੱਚੇ ਝੂਟ ਰਹੇ ਨੇ। ਤਾਂ ਇੱਧਰ ਤੁਸੀਂ ਸ਼ਾਹ ਜੀ ਦੇਖ ਸਕਦੇ ਹੋ ਪੰਛੀ, ਕਬੂਤਰ, ਗੋਲੇ ਜਿਹੜੇ ਇੱਥੋਂ ਇਹ ਦਾਣਾ ਪਾਣੀ ਚੁਗ ਰਹੇ ਨੇ। ਤੇ ਆ ਇੱਧਰ ਆ ਗਿਆ ਇਹਨਾਂ ਦਾ ਪਾਣੀ ਵਾਲਾ ਜੁਗਾੜਮੈਂਟ ਤੇ ਇੱਥੇ ਦਾਣੇ ਪਾਏ ਹੋਏ ਨੇ, ਵੈਸੇ ਤੁਹਾਨੂੰ ਦਿਖਾਈ ਨਹੀਂ ਦੇ ਰਹੇ ਇਹਦੇ ਵਿੱਚ। ਉੱਡ ਗਿਆ ਕਹਿੰਦੇ ਫੱਕਰ ਹੁਣ ਖਾ ਕੇ ਦਾਣੇ। ਤੇ ਆ ਇੱਧਰ ਹੁਣ ਇਹਨਾਂ ਨੇ ਹੁਣੀ ਲਾਇਆ ਜਾਲ ਜਿਹਾ ਵੈਸੇ ਇਹਨਾਂ ਨੇ। ਤਾਂ ਸ਼ਾਹ ਜੀ, ਇੰਨੇ ਸਾਰੇ ਰੰਗ ਢੰਗ ਦਿਖਾਉਣ ਤੋਂ ਬਾਅਦ ਹੁਣ ਆਪਾਂ ਇਸ ਪਤਲੀ ਗਲੀ ਦੇ ਵਿੱਚੋਂ ਦੀ ਨਿਕਲ ਰਹੇ ਹਾਂ। ਤਾਂ ਸ਼ਾਹ ਜੀ, ਆਪਾਂ ਘੁੰਮ ਘੁਮਾ ਕੇ ਫਿਰ ਕਹਿੰਦੇ ਆਪਾਂ ਆਪਣੇ ਕਾਊਂਟਰ ਤੇ ਆ ਚੁੱਕੇ ਹਾਂ, ਘੁੰਮਣ ਘੇਰੀਆਂ ਖਾ ਕੇ। ਇਹ ਤੁਸੀਂ ਦੇਖ ਰਹੇ ਹੋ ਆਪਣਾ ਅੱਜ ਦਾ 17 ਤਰੀਕ ਦਾ ਆਪਣੇ ਕਾਊਂਟਰ ਦਾ ਮਾਹੌਲ। ਤਾਂ ਲਓ ਜੀ ਬਾਈ ਜੀ, ਆਪਾਂ ਘੁੰਮਣ ਘੇਰੀਆਂ ਕਰਕੇ ਫਿਰ ਆ ਕੇ ਗੱਡੀ ਦੇ ਵਿੱਚ ਬੈਠ ਗਏ ਆ। ਤੇ ਅੱਜ ਦਾ ਮਤਲਬ ਇੰਨਾ ਕੁ ਵਲੌਗ ਸੀ ਜਿਹੜਾ ਤੁਹਾਨੂੰ ਦਿਖਾਇਆ ਗਾ। ਤੇ ਉਮੀਦ ਕਰਦਾ ਵੀਡੀਓ ਪਸੰਦ ਆਈ ਹੋਣੀ। ਪਸੰਦ ਆਈ ਤੇ ਵੀਡੀਓ ਲਾਈਕ ਕਰਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you, ਮਿਹਰਬਾਨੀ, ਖੁਸ਼ ਰਹੋ ਬਾਈ ਜੀ, ਜ਼ਿੰਦਗੀ ਜ਼ਿੰਦਾਬਾਦ।